ਸਤਿ ਸ਼੍ਰੀ ਅਕਾਲ ਜੀ। ਬਾਬੇ ਨਾਨਕ ਦੀਆਂ ਸਾਖੀਆਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ। ਇਹ ਘਟਨਾ ਵਿਸਾਖ ਮਹੀਨੇ ਵਿੱਚ ਹਿੰਦੂ ਕੈਲੰਡਰ ਦੇ ਅਨੁਸਾਰ ਸਤੰਬਰ ਪੰਦਰਾਂ ਸੌ ਪੈਂਤੀ ਯਾਨੀ ਕਿ ਲਗਭਗ ਚੌਦਾਂ ਸੌ ਅਠੱਤਰ ਦੀ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਆਪਣੀਆਂ ਮੱਝਾਂ ਨੂੰ ਚਰਾਉਣ ਲਈ ਨਿਕਲੇ। ਬਹੁਤ ਧੁੱਪ ਸੀ, ਪਸ਼ੂ ਛਾਂ ਹੇਠਾਂ ਬੈਠ ਗਏ। ਗੁਰੂ ਜੀ ਨੇ ਵੀ ਇੱਕ ਦਰਖਤ ਥੱਲੇ ਚਾਦਰ ਵਿਛਾ ਕੇ ਆਰਾਮ ਕਰਨ ਲੱਗੇ। ਸੂਰਜ ਜਦੋਂ ਪੱਛਮ ਦੇ ਵੱਲ ਹੋਇਆ ਤਾਂ ਗੁਰੂ ਜੀ ਦੇ ਮੂੰਹ ਤੇ ਧੁੱਪ ਆ ਗਈ। ਸੁੱਤੇ ਹੋਏ ਗੁਰੂ ਜੀ ਦੇ ਮੂੰਹ ਤੋਂ ਪਸੀਨੇ ਦੀਆਂ ਬੂੰਦਾਂ ਮੋਤੀਆਂ ਵਾਂਗ ਡਿੱਗਣ ਲੱਗੀਆਂ। ਇਹ ਦੇਖ ਕੇ ਇੱਕ ਕਾਲਾ ਕੋਬਰਾ ਆਇਆ ਤਾਂ ਉਹਨਾਂ ਦੇ ਮੂੰਹ ਵੱਲ ਆਪਣਾ ਫਣ ਫੈਲਾ ਕੇ ਬੈਠ ਗਿਆ। ਇੰਨੇ ਵਿੱਚ ਰਾਏ ਭੁੱਲਰ ਆਪਣੇ ਸਿਪਾਹੀਆਂ ਨਾਲ ਉਸੇ ਰਸਤੇ ਵਿੱਚੋਂ ਲੰਘ ਰਹੇ ਸੀ
ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਸੋ ਰਹੇ ਸੀ। ਇਸ ਦ੍ਰਿਸ਼ ਨੂੰ ਦੇਖ ਕੇ ਰਾਏ ਭੁੱਲਰ ਨੇ ਕਿਹਾ ਕਿ ਜੇਕਰ ਇਹ ਲੜਕਾ ਜੀਵਿਤ ਹੈ ਤਾਂ ਜ਼ਰੂਰ ਇਹ ਕੋਈ ਮਹਾਂਪੁਰਸ਼ ਹੋਵੇਗਾ।
ਤਾਂ ਸੱਪ ਨੇ ਇਸ ਨੂੰ ਕਦੋਂ ਦਾ ਡੰਗ ਲੈਣਾ ਸੀ ਤੇ ਇਸ ਦੀ ਮੌਤ ਹੋ ਗਈ ਹੁੰਦੀ। ਤਾਂ ਰਾਏ ਭੁੱਲਰ ਨੂੰ ਦੱਸਿਆ ਗਿਆ ਕਿ ਇਹ ਕਾਲੂ ਪਟਵਾਰੀ ਦਾ ਪੁੱਤਰ ਨਾਨਕ ਹੈ। ਜਦੋਂ ਸਿਪਾਹੀ ਗੁਰੂ ਜੀ ਨੂੰ ਉਠਾਉਣ ਗਏ ਤਾਂ ਸੱਪ ਅਲੋਪ ਹੋ ਗਿਆ। ਗੁਰੂ ਜੀ ਜਦੋਂ ਜਾਗੇ ਤਾਂ ਲੋਕ ਮਰਿਆਦਾ ਅਨੁਸਾਰ ਰਾਏ ਭੁੱਲਰ ਨੂੰ ਪ੍ਰਣਾਮ ਕੀਤਾ ਤੇ ਰਾਏ ਭੁੱਲਰ ਨੇ ਗੁਰੂ ਜੀ ਦਾ ਮੱਥਾ ਚੁੰਮਿਆ ਤੇ ਗਲੇ ਨਾਲ ਲਗਾਇਆ।
ਇਸ ਤੋਂ ਬਾਅਦ ਰਾਏ ਭੁੱਲਰ ਆਪਣੇ ਘਰ ਆਏ ਤੇ ਮਹਿਤਾ ਕਾਲੂ ਨੂੰ ਬੁਲਾ ਕੇ ਕਹਿਣ ਲੱਗੇ, ਪਟਵਾਰੀ ਸਾਹਿਬ,
ਤੁਹਾਡਾ ਪੁੱਤਰ ਮਹਾਨ ਵਿਅਕਤੀਆਂ ਦਾ ਸੁਆਮੀ ਹੈ। ਇਹ ਆਮ ਬਾਲਕ ਨਹੀਂ ਹੈ। ਇਸ ਨੂੰ ਕਦੇ ਵੀ ਡਾਂਟ ਫਟਕਾਰ ਨਾ ਲਗਾਉਣਾ। ਸ਼ਾਇਦ ਇਸ ਦੀ ਕਿਰਪਾ ਨਾਲ ਹੀ ਮੇਰਾ ਨਗਰ ਆਬਾਦ ਹੈ। ਤੁਸੀਂ ਧੰਨ ਹੋ ਕਿ ਤੁਹਾਡੇ ਘਰ ਨਾਨਕ ਵਰਗੇ ਪੁੱਤਰ ਨੇ ਜਨਮ ਲਿਆ ਹੈ।
ਗੁਰੂ ਜੀ ਦੇ ਪਿਤਾ ਨੇ ਬੋਲ ਕੇ ਕਿਹਾ, ਅਜੇ ਤਾਂ ਇਹ ਕੋਈ ਮਹਾਨ ਪੁਰਸ਼ਾਂ ਵਰਗੀਆਂ ਗੱਲਾਂ ਕਰਦਾ ਨਹੀਂ ਦੇਖਿਆ ਕਿ ਉਹ ਦਿਨ ਕਦੋਂ ਆਊਗਾ ਜਦੋਂ ਇਸ ਨੂੰ ਅਕਲ ਆਊਗੀ।
ਕੁਝ ਦਿਨਾਂ ਬਾਅਦ ਫਿਰ ਰਾਏ ਭੁੱਲਰ ਨੂੰ ਗੁਰੂ ਜੀ ਦਰਖਤ ਦੇ ਹੇਠਾਂ ਸੁੱਤੇ ਪਏ ਦਿਖਾਈ ਦਿੱਤੇ, ਪਰੰਤੂ ਉਸ ਦਿਨ ਵੀ ਇੱਕ ਚਮਤਕਾਰ ਹੋਇਆ। ਜਿਵੇਂ ਜਿਵੇਂ ਦਿਨ ਛਿਪ ਰਿਹਾ ਸੀ, ਸਾਰੇ ਦਰਖਤਾਂ ਦੀ ਛਾਂ ਦੂਰ ਜਾ ਰਹੀ ਸੀ, ਪਰੰਤੂ ਜਿਸ ਦਰਖਤ ਦੇ ਹੇਠਾਂ ਗੁਰੂ ਜੀ ਸੁੱਤੇ ਪਏ ਸਨ, ਉਸ ਦਰਖਤ ਦੀ ਛਾਂ ਦੂਰ ਨਹੀਂ ਹੋਈ। ਰਾਏ ਭੁੱਲਰ ਨੇ ਇਸ ਗੱਲ ਦਾ ਬਹੁਤ ਪ੍ਰਚਾਰ ਕੀਤਾ ਕਿ ਪਟਵਾਰੀ ਦਾ ਪੁੱਤਰ ਕੋਈ ਮਹਾਨ ਵਿਅਕਤੀ ਹੈ। ਭੈਣ ਨਾਨਕੀ ਗੁਰੂ ਜੀ ਦੀ ਪਹਿਲੀ ਭਗਤ ਸੀ।
ਭੈਣ ਨਾਨਕੀ ਦੇ ਅਨੁਸਾਰ ਰਾਏ ਭੁੱਲਰ ਕੁਝ ਗਿਣੇ ਚੁਣਵੇਂ ਖੁਸ਼ ਨਸੀਬਾਂ ਵਿੱਚੋਂ ਹੈ ਜਿਨ੍ਹਾਂ ਨੂੰ ਗੁਰੂ ਜੀ ਦਾ ਚਮਤਕਾਰ ਦੇਖਣ ਨੂੰ ਮਿਲਿਆ।
ਉਹਨਾਂ ਦੇ ਦਿਵਯ ਰੂਪ ਨੂੰ ਪਹਿਚਾਣ ਪਾਏ ਤੇ ਉਹਨਾਂ ਦੀ ਮਦਦ ਕੀਤੀ।
ਕੀ ਤੁਸੀਂ ਜਾਣਦੇ ਹੋ ਜਿਸ ਨਾਗ ਨੇ ਆਪਣਾ ਫਨ ਫੈਲਾ ਕੇ ਛਾਂ ਕੀਤੀ ਸੀ, ਉਸ ਦਾ ਕੀ ਬਣਿਆ?
ਕਿਹਾ ਜਾਂਦਾ ਹੈ ਕਿ ਜਦੋਂ ਗੁਰੂ ਜੀ ਸੰਸਾਰ ਇੱਕ ਕਰਤਾਰ ਦਾ ਸੰਦੇਸ਼ ਦੇਣ ਲਈ ਉਦਾਸੀਆਂ ਤੇ ਗਏ ਸੀ ਤਾਂ ਉਹ ਨਾਗ ਵੀ ਗੁਰੂ ਜੀ ਦੇ ਪਿੱਛੇ ਪਿੱਛੇ ਗਿਆ ਸੀ। ਸਮਾਂ ਬੀਤਦਾ ਗਿਆ, ਵਕਤ ਗੁਜ਼ਰਦਾ ਗਿਆ। ਗੁਰੂ ਜੀ ਇੱਕ ਪਿੰਡ ਵਿੱਚ ਪਹੁੰਚੇ ਤੇ ਉੱਥੇ ਉਹਨਾਂ ਨੇ ਨੌਂ ਮਹੀਨੇ ਬਤੀਤ ਕੀਤੇ।
ਹੁਣ ਉਹ ਨਾਗ ਵੀ ਵਕਤ ਦੇ ਨਾਲ ਬੁੱਢਾ ਹੋ ਗਿਆ ਸੀ। ਉਸ ਦੀ ਅਵਸਥਾ ਨੂੰ ਦੇਖ ਕੇ ਗੁਰੂ ਜੀ ਨੇ ਉਸ ਨੂੰ ਆਪਣਾ ਬਚਿਆ ਹੋਇਆ ਸਮਾਂ ਉੱਥੇ ਹੀ ਬਤੀਤ ਕਰਨ ਨੂੰ ਕਿਹਾ।
ਜਿੱਥੇ ਗੁਰੂ ਜੀ ਨੇ ਨਾਗ ਨੂੰ ਬਚਿਆ ਹੋਇਆ ਜੀਵਨ ਬਤੀਤ ਕਰਨ ਨੂੰ ਕਿਹਾ, ਉੱਥੇ ਅੱਜ ਗੁਰਦੁਆਰਾ ਨਾਗਨ ਸਾਹਿਬ ਹੈ। ਇਹ ਗੁਰਦੁਆਰਾ ਪੰਜਾਬ ਦੇ ਛੋਟੇ ਜਿਹੇ ਉੜੇਕੇ ਨਾਮ ਦੇ ਪਿੰਡ ਵਿੱਚ ਹੈ, ਜੋ ਕਿ ਅੰਮ੍ਰਿਤਸਰ ਤੋਂ ਪੈਂਤੀ ਕਿਲੋਮੀਟਰ ਦੂਰ ਬਟਾਲਾ ਦੇ ਕੋਲ ਹੈ।
ਇੱਥੇ ਉਹ ਰੁੱਖ ਵੀ ਹੈ ਜਿੱਥੇ ਗੁਰੂ ਜੀ ਨੇ ਬੈਠ ਕੇ ਵਾਹਿਗੁਰੂ ਦਾ ਸਿਮਰਨ ਕੀਤਾ ਸੀ। ਥੋੜ੍ਹੀ ਦੂਰੀ ਤੇ ਗੁਰਦੁਆਰਾ ਕੰਧ ਸਾਹਿਬ ਵੀ ਹੈ।
ਤੁਸੀਂ ਜਦੋਂ ਵੀ ਕਿਤੇ ਅੰਮ੍ਰਿਤਸਰ ਜਾਵੋ ਤਾਂ ਇਸ ਗੁਰਦੁਆਰੇ ਦੇ ਦਰਸ਼ਨ ਜ਼ਰੂਰ ਕਰਕੇ ਆਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।